ਹਾਂਜੀ ਮਿੱਤਰੋ ਸਤਿ ਸ੍ਰੀ ਅਕਾਲ ਜੀ ਸਵਾਗਤ ਕਰਦੇ ਆਂ ਅੱਜ ਇੱਕ ਹੋਰ ਨਵੀਂ ਵੀਡੀਓ ਇੱਥੇ ਆ ਜੀ ਇੱਕ ਹੋਰ ਨਵੀਂ ਵਲੌਗ ਚ ਤੇ ਮਿੱਤਰੋ ਕਹਿੰਦੇ ਐਮਪੀ ਚ ਚੱਲੀ ਜਾਂਦਾ ਕੰਮ ਜੋਰਾਂ ਤੇ ਲੱਗੀ ਇਹਨੇ ਮਸ਼ੀਨ ਵੜਨਾ ਕੀਦ ਆਪਣੀ ਕਰਤਾਰ ਦੂਜੀ ਸੈਟ ਗਈ ਆ ਹਾਂ ਥੋੜੀ ਫੀ ਜੇ ਚੱਲ ਰਹੀ ਸੀ ਇਹ ਮੈਂ ਚਲੋ ਵਲੌਗ ਬਣਾ ਲਈਏ ਪਹਿਲਾਂ ਥੋੜਾ ਇਹ ਕੰਮ ਜੋਰਾਂ ਤੇ ਸੀਗਾ ਮਤਰਾ ਕਹਿੰਦੇ ਤੁਹਾਨੂੰ ਕੇਦ ਦਿਖਾਉਣੀ ਆ ਕੇਦ ਇੱਧਰ ਬਈ ਪੂਰੇ ਏਕ ਕਣੀਆਂ ਆਪਣੇ ਵਾਂਗੂ ਵੱਧਰ ਨਹੀਂ ਹੁੰਦੇਗੇ ਜਿਵੇਂ ਕਿ ਤੋ ਨੀਵਾ ਹੋ ਗਿਆ ਬਾਲਾ ਜਦੋਂ ੱਚਾ ਹੋ ਗਿਆ ਬਾਲਾ ਐਦਾਂ ਕਰਦੇ ਬਾਣ ਇਹਦੇ ਤੇ ਬਾਕੀ ਕਣਕ ਵੀ ਨਹੀਂ ਆਪਣੇ ਵਾਂਗੂ ਜਿਵੇਂ ਮੰਨ ਲਓ ਕਹਿ ਲਈਏ ਕਿਤੇ ਕਿਤੇ ਹੁੰਦੀ ਆ ਜਿੱਥੇ ਪਾਣੀ ਵਧੀਆ ਪੂਰਾ ਵਧੀਆ ਹੁੰਦਾ ਓਕੇ ਕੰਮ ਹੁੰਦਾ ਉੱਥੇ ਵਧੀਆ ਹੋ ਜਾਂਦੀ ਆ ਕਣਕ ਤੇ ਇੱਥੇ ਤਾਂ ਨਰਮ ਜੀ ਆ ਇੱਥੇ ਮਿੱਤਰੋ ਕਹਿੰਦੇ ਪਿਆਜ਼ ਵੀ ਹੁੰਦਾ ਪਿਆਜ਼ ਦੀ ਖੇਤੀ ਔਰ ਭਾਈ ਸਾਹਿਬ ਕੈਸੇ ਹੋ ਔਰ ਕੈਸੇ ਹੋ ਮਿੱਤਰੋ ਕਹਿੰਦੇ ਚੱਲੀ ਜਾਂਦੀ ਹੈ ਕਬੈਣ ਪਿਆਜ਼ ਦੇਖੋ ਪਾਣੀ ਲੱਗ ਜਾਂਦਾ ਪਿਆ ਇਤੋਂ ਦੀ ਖੇਤੀ ਆ ਕਵਰ ਗਿਆ ਮਸ਼ੀਨ ਹਾਰਨ ਦੇ ਜਾਂਦੇ ਆ ਖਾਲੀ ਵੀ ਆ ਗਈ ਹੋਰ ਮਿੱਤਰੋ ਇੱਥੇ ਕਈ ਪ੍ਰਕਾਰ ਦੀਆਂ ਫਸਲਾਂ ਹੁੰਦੀਆਂ ਜੇ ਮੰਨ ਲਓ ਆਪਣਾ ਦਾ ਹੁਣ ਕਣਕ ਵੱਢ ਕੇ ਤੇ ਸਭਨ ਜੇ ਮੰਨ ਲਓ ਕਣਕ ਵੱਢ ਕੇ ਤੇ ਵਾਣ ਵਾਗੇ ਆਪਾਂ ਝੋਨਾ ਝੂਨਾ ਲਾ ਦਿੰਦੇ ਆ ਤੇ ਇੱਧਰ ਮਿੱਤਰੋ ਕਹਿੰਦੇ ਸੋਆ ਬੀਨ ਵੇਚਦੇ ਆ ਇਹ ਤੇ ਕਣਕ ਵੱਢ ਕੇ ਤੇ ਹੁਣ ਤਾਂ ਗੇਰਾ ਪਿਆਜ਼ ਹੋ ਗਿਆ ਲਸਣ ਹੋ ਗਈ ਜਿਵੇਂ ਛੋਲੇ ਹੋ ਗਏ ਤੇ ਕਣਕ ਹੋ ਗਈ ਇਹ ਚਾਰੇ ਚੀਜ਼ਾਂ ਬਲਗੀਆਂ ਬਸ ਬੀਜਦੇ ਇਹ ਤੇ ਬੋਰ ਵੀ ਤੁਹਾਨੂੰ ਦਿਖਾਉਣੇ ਆ ਆਪਣੇ ਵਾਂਗੂ ਵੱਡੇ ਬੋਰ ਨਹੀਂ ਗੀਆਂ ਨਿੱਕੀਆਂ ਨਿੱਕੀਆਂ ਮੋਟਰਾਂ ਚੜੀਆਂ ਆਪਣੇ ਘਰਾਂ ਚ ਲੱਗੀਆਂ ਹੁੰਦੀਆਂ ਗਈਆਂ ਵੱਡੇ ਵੱਡੇ ਬੋਰ ਇਸ ਤਰ੍ਹਾਂ ਪਿਆਜ ਬੀਜਦੇ ਆ। ਬਾਕੀ ਇਦਾਂ ਵੀ ਆ ਜਿਵੇਂ ਆਪਣੇ ਦਾ ਪਲੇਨ ਸਿੱਧੀ ਜਗ੍ਹਾ 'ਤੇ ਬੀਜ ਦੇ ਕਣਕ ਤੇ ਇਹ ਮਿੱਤਰੋ ਕਹਿੰਦੇ ਆ ਵੱਟ ਹੋ ਗਈ ਇੱਥੇ ਤੇ ਇੱਕ ਨਾਲ ਹੀ ਆ ਹੋਗੀ। ਇਹ ਕਣਕ ਬੀਜਣ ਵਾਲੀ ਮਸ਼ੀਨ ਦੇ ਨਾਲ ਵਿੱਚ ਇੱਥੇ ਚੱਲੀ ਜਾਂਦੀ ਆ ਤੇ ਨਾਲ-ਨਾਲ ਵੱਟਾ ਪਾਉਂਦੇ ਜਾਂਦੇ ਆ। ਤੇ ਬਾਕੀ ਇੱਥੇ ਪਾਣੀ ਦੀ ਥੋੜੀ ਘੱਟ ਥੋੜੀ ਸਮੱਸਿਆ ਹੁੰਦੀ ਹੁੰਦੀ ਹੈ ਪਾਣੀ ਦੀ ਤਾਂ ਕਰਕੇ ਇਦਾਂ ਇਹਨਾਂ ਨੂੰ ਬੀਜ ਨਹੀਂ ਪੈਂਦੀ ਹੈ ਕਣਕ ਤੇ ਇੱਥੋਂ ਪੈਪਾਂ ਨਾਲੇ ਪਾਣੀ ਲਾਉਂਦੇ ਆ ਜਿਵੇਂ ਆ ਖਾਲੀਆਂ ਹੋ ਗਈਆਂ ਇਦਾਂ ਜਿੱਧਰ ਉਧਰ ਪਰਾਂ ਨੂੰ ਨਵਾਣ ਹੈ ਤੇ ਉਧਰ ਤੋਂ ਪਾਣੀ ਜਾਂਦਾ ਇੱਥੋਂ ਛੱਡ ਦਿੰਦੇ ਆ ਇਹ ਜੇ ਨਹੀਂ ਕਰਤਾ ਉਹ ਐਸੇ ਨਹੀਂ ਕਰਦੇ ਪੰਜਾਬ ਮੈਂ ਯਹਾਂ ਸੇ ਇਹ ਮਤਲਬ ਪੱਧਰ ਹੁੰਦੀ ਹੈ ਜਗਾ ਹਾਂ ਉਹ ਤਲਾਬ ਹੈ ਹਾਂ ਤਲਾਬ ਨਹੀਂ ਉਹ ਮੋਟਰੀ ਹੁੰਦੀ ਹੈ जैसे इसमें खाली डाल देते हैं खाला बड़े वाला उसमें जैसे ये खेत है यहाँ पे नक्का छोड़ देते हैं तो आप ही लग जाता है ऑटोमेटिकली हाँ ऐसे ही पानी नहीं भरना पड़ता ना ना इतना नहीं जाना पड़ता पानी ज्यादा है ना इसलिए हाँ तुम्हारे यहाँ पानी कम है इसलिए हाँ हाँ मेहनत लगता है ज्यादा ਨੀ ਬਹੁਤ ਘੱਟ ਹਾਂ ਮਟਰ ਉਹ ਕਹਿੰਦੇ ਚੱਲੀ ਜਾਂਦੀ ਹੈ ਕਮੈਨ ਥੋੜਾ ਜਿਹਾ ਰਾਤ ਕੋਈ ਪਾਣੀ ਲਗਾਣੇ ਵਿੱਚ ਦਿੱਕਤ ਆਤੀ ਹੋ ਗਿਆ ਕਿੰਨੀ ਦਿੱਕਤ ਆਤੀ ਆ पूरा हो हो जाता जाता है। है। अच्छा जूता होता कुछ नहीं चला ऐसा ही चलना पड़ता अच्छा ठीक है वो पाइप उठाना पड़ता ना इसलिए गीला हो जाता है पाइप उठा के इसको हाथ से अच्छा अच्छा आदमी नहीं काम करता ठंडी हो जाती है ना इसलिए इसके बाद क्या-क्या इसमें गोंचा? इसमें अब गेहूँ काट दिया ये सोया बीज ठीक है के, चना, क्या भी और फसल क्या क्या होती है यहाँ पे फसल कोई भी नहीं होती अच्छा अपना गाँव चना

वैसे नहीं। ये बात तो बोलनी पड़ेगी तुम्हारे यहाँ से जितने आदमी हैं सभी मेहनत करते हैं बहुत हमारे यहाँ भी करते हैं मेहनत तो।, तो वैसे तुम्हारी ज्यादा लगती है हाँ मेहनत ज्यादा करनी पड़ती है आ, पानी की समस्या आती है ना ज्यादा तो हाँ हाँ यो आना खेत ने तो आपने और पानी एक बाजे तो एत्रो पानी भी नहीं है अच्छा हां ठीक है अच्छा इसके आगे वो जाएगा वहां पर भी काम होगा पानी इससे भी सब दौर पानी कम है आ, पानी कम है हां ये चलाओगे के बना रहे थे खोद-खोद के अच्छा आराम से हो करिन खेत चला रहे ठीक है हां पानी नहीं है ज्यादा खास पानी उहु ज्यादातर तो पानी की दिक्कत है ना मित्रो कह रहे इधर धरती भी 13 ਛੱਡ ਜਾਂਦੀ ਆ ਆਹ ਦੇਖ ਲੋ ਇਤੋਂ ਨਹੀਂ ਮਿੱਤਰੋ ਟਰਾਲੀਆਂ ਦੇਖੋ ਇਹ ਟਰੈਕਟਰ ਵੀ ਪੂਰੀ ਸੰਭਾਲ ਨਾਲ ਨਹੀਂ ਰੱਖਦੇ ਇੰਨੀ ਜਿਵੇਂ ਆਪਾਂ ਕੇਅਰ ਕਰਦੇ ਹੁੰਦੇ ਆ ਟਰੈਕਟਰਾਂ ਦੀ ਓਵੇਂ ਨਹੀਂ ਕੀ ਕੇਅਰ ਕਰਦੇ ਇੰਨੀ ਇਹ ਟਰਾਲੀ ਦੇਖੋ ਕਿਉਂ ਜੀ ਬਣੀ ਆ ਕਮਾਨੀਆਂ ਕਮੂਨੀਆਂ ਲਾਈਆਂ ਥੱਲੇ ਪੂਰੀਆਂ ਇਹ ਮਟਰ ਇਥੋਂ ਜੇ ਉਹ ਚਾਈ ਤੇ ਮਸ਼ੀਨ ਚਾਈ ਜਾਂਦੀ ਉਥੇ ਪਰਾਂ ਜਾ ਕੇ ਨੀਵੀ ਹੋ ਜਾਊਗੀ ਉਹ ਕਹਿੰਦੇ ਆ ਵੇਖੋ ਛੋਲਿਆਂ ਦੀ ਖੇਤੀ ਵੀ ਆ ਹੁੰਦੇ ਨਹੀਂ ਇਹ ਆ ਡਰਾਈਵਰ ਆ ਪੱਤੀ ਚੋਟੀ ਲੈ ਲੈ ਹਣ ਉਹ ਖੜ ਗਿਆ ਲੈ ਉਹ ਗੜ ਗਿਆ ਲੈ ਇੱਕ ਉਹ ਦੇਖ ਕੰਮ ਕਰ ਤੂੰ ਇਹ ਫਿਰ ਉਹ ਆਤਨਾ ਜੱਟ ਮੇਰਾ ਬੋਤ ਵੇਖੀ ਕਿ ਤਾ ਉਹ ਰੇਸਤਾ ਕਰਦੇ ਨਹੀਂ ਮੈਸੀ ਵੇਖੀ ਲੈ ਵੇਖੀ ਲੈ ਲੈ ਪਰ ਕੈਮਰਾ ਹੀ ਜਾਂਦਾ ਜਿਹੜੇ ਨੱਚਾ ਰਹੇ ਨੇ ਡਾਕਟਰ ਆ ਸਮਾਂ ਹੈ ਹਾਂ ਜੀ ਆਇਓ ਬਹੁਤ ਸਿਆਣਿਆ ਹੈ ਐਸੇ ਹਟੇ ਡਰਾਈਵਰ ਐਸਾ ਡਰਾਈਵਰ ਹੈ ਇੱਟੇ ਨਹੀਂ ਅੱ加 ਮਿਲ ਪਤਾ ਹੈ ਅਸਾ ਤੇ ਡਰਾਈਵਰ ਲੈ ਨਾ ਕੋਈ ਦੋ ਕੁ ਮੀਲ ਨਾ ਦਈਆ ਹੈ ਨਾ ਕੋਈ ਮੀਲ ਨਾ ਆਉਂਦਾ ਹੈ ਉਹ ਕਹਿੰਦੇ ਅਸੀਂ ਉਹ ਵਾਣ ਵੱਟ ਕੇ ਵੀ ਆ ਗਏ ਆ ਘਟ ਤੋਂ ਘਟ 10 12 ਵਿਘੇ ਦੀ ਤੇ ਟਰਾਲੀ ਹਜੇ ਤੱਕ ਨਹੀਂ ਨਿਕਲੀ ਇਹਨਾਂ ਤੋਂ ਹਣ ਕਾਲੀ ਕਰੀ ਜਾਂਦੇ ਆ ਬਟਲਾਂ ਨਾਲ ਲੋਜੀ ਟਰਾਲੀ ਚ ਹਾਂਜੀ ਕੀ ਹਾਲ ਚਾਲ ਜੀ ਕੋਈ ਵਿਚਾਰ ਸਾਂਝੇ ਕਰਨਾ ਚਾਹੁੰਦੇ ਆ ਵਲੌਗ ਵਿੱਚ ਲੱਗੇ ਰਹੋ ਲੱਗੇ ਰਹੋ ਵਾਹ ਇਹਨਾਂ ਨੇ ਲਸਣ ਪੱਟ ਕੇ ਰੱਖੀ ਹੋਈ ਆ ਐਦਾਂ ਅੰਦਰ ਚੱਲੀ ਜਾਂਦੀ ਮਿੱਤਰੋ ਕਹਿੰਦੇ ਆਪਣੀ ਮਸ਼ੀਨ ਉਹ ਕਹਿੰਦੇ ਰਾਤ ਦੇ 7:30 ਹੋ ਗਿਆ ਤੇ ਮਸ਼ੀਨ ਚੱਲੀ ਜਾਂਦੀ ਆ ਤੇ ਆਪਣੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿੱਤਰੋ ਮਿਲਦੇ ਆਪਾਂ ਨੂੰ ਅਗਲੇ ਵਲੌਗ 'ਚ ਤੇ ਮਿੱਤਰੋ ਦਬ ਕੇ ਸ਼ੇਅਰ ਕਰ ਦਿਓ ਆਪਣੇ ਵੀਡੀਓ ਨੂੰ ਐਮਪੀ ਦੀਆਂ ਕੱਲ ਨੂੰ ਹੋਰ ਚੀਜ਼ਾਂ ਦਿਖਾਵਾਂਗੇ ਆਪਾਂ ਅੱਜ ਜਿਹੜੀਆਂ ਚੀਜ਼ਾਂ ਦਿਖਾਈਆਂ ਉਹ ਲੌਗ ਜਾ ਕੇ ਅੱਜ ਆਪਾਂ ਜਾਂ ਕੱਲ ਨੂੰ ਅਪਲੋਡ ਕਰ ਦਿੰਨੇ ਆ ਤੇ ਮਿੱਤਰੋ ਚੱਲੀ ਜਾਂਦੀ ਹੈ ਮਸ਼ੀਨ ਠੀਕ ਹੈ 6:00 ਕਹਿੰਦੇ ਰਾਤ ਦੇ 8:00 ਵੱਜ ਗਏ ਆ ਤੇ ਕੰਦੀ ਮਸ਼ੀਨ ਚੱਲੀ ਜਾਂਦੀ ਆ ਤੇ ਠੰਡ ਹੋ ਜਾਂਦੀ ਆ ਇਹਦੇ ਦਿਨੇ ਤੋਂ 2-3 ਘੰਟੇ ਇੱਕ ਗਰਮੀ ਰਹਿੰਦੀ ਆ ਕਾਜੂ ਹੈ ਜੀ ਠੰਡਾ ਤੇ ਆਹ ਥੋੜੀ ਠੰਡ ਲੱਗੀ ਜਾਂਦੀ ਆ ਤੇ ਜੀਣ ਚੱਲੀ ਜਾਂਦੀ ਆ ਹਵਾ ਚੱਲਦੀ ਆ ਬਈ ਰਾਤ ਨੂੰ ਠੰਡੀ ਤੇ ਹਵਾ ਤਾਂ ਦਿਨੇ ਵੀ ਚੱਲੀ ਜਾਂਦੀ ਰਹਿੰਦੀ ਆ ਤੇ ਬਸ ਮਿੱਤਰੋ ਆ ਦੋ ਵਗੇ ਰਹਿ ਗਏ ਵੱਡਗੇ ਲਾਸਟ ਤੇ ਅਗਰੇ ਚੱਲਦੇ ਆ ਆਪਣੇ ਅੱਡੇ ਦੇ ਤੇ ਬਾਕੀ ਤੁਹਾਨੂੰ ਅੱਗੇ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ ਤੇ ਆਪਣੀਆਂ ਹੋਰ ਨਵੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਮਿੱਤਰੋ ਮਿਲਦੇ ਆਪਾਂ ਤੁਹਾਨੂੰ ਅਗਲੇ ਵਲੌਗ 'ਚ ਤੇ ਮਿੱਤਰੋ ਦਬਕੇ ਸ਼ੇਅਰ ਕਰ ਦਿਓ ਆਪਣੇ ਵੀਡੀਓ ਨੂੰ ਐਮਪੀ ਦੀ